ਹਾਂਜੀ, ਸਤਿ ਸ੍ਰੀ ਅਕਾਲ ਜੀ ਵੀਰੋ ਤੇ ਭੈਣੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬੇਬੇ ਦੀ ਰਸੋਈ ਵਿੱਚ ਆਪਦਾ ਸਵਾਗਤ ਆ। ਤੇ ਅੱਜ ਬੇਬੇ ਦੀ ਰਸੋਈ ਦੇ ਵਿੱਚ ਬਣਨ ਜਾ ਰਿਹਾ ਹੈਗਾ souji da halwa. Souji da halwa ਬਣਾਉਣ ਦੇ ਲਈ ਆਪਾਂ ਅੱਧੀ ਨਾਲੋਂ ਘੱਟ ਕੌਲੀ ਸੂਜੀ ਦੀ ਲੈਤੀ ਆ ਤੇ ਉਹਨੂੰ ਹੀ ਆਪਾਂ ਖੰਡ ਦੀ ਲੈਤੀ ਆ ਤੇ ਉਹਨੂੰ ਹੀ ਆਪਾਂ ਘਿਓ ਲੈਤਾ ਤੇ ਆਹ ਆਪਾਂ ਤੇ ਇੱਕ ਡਰਾਈ ਫਰੂਟ ਲੈਤੇ ਨੇਗੇ ਤੇ ਕਾਜੂ ਤੇ ਮਗਜ ਨਾ, ਕਾਜੂ ਤੇ ਉਹ ਆ ਗਏ ਦੂਜੇ ਬਦਾਮ, ਕਾਜੂ ਤੇ ਬਦਾਮ ਲੈਤੇ ਨੇਗੇ। ਤੇ ਚਲੋ ਅੱਜ ਫਿਰ ਬਣਾਉਣੇ ਆਗੇ ਅੱਜ souji da halwa ਬੇਬੇ ਦੀ ਰਸੋਈ ਦੇ ਵਿੱਚ। ਤੇ ਪਹਿਲਾਂ ਧਰਦੇ ਆਪਾਂ ਫਰਾਈ ਪੈਨ। ਸਭ ਤੋਂ ਪਹਿਲਾਂ ਫਰਾਈ ਪੈਨ ਧਰਦੇ ਆ। ਫਰਾਈ ਪੈਨ ਮਾੜੀ ਜਿਹੀ ਗਰਮ ਹੁੰਦੀ ਆ ਤੇ ਆਪਾਂ ਬਸ ਨਾਲ ਦੀ ਨਾਲ ਹੀ ਇਹਦੇ 'ਚ ਘਿਓ ਪਾ ਦਿੰਦੇ ਆ। ਆਪਾਂ ਘਿਓ ਪਾਤਾ, ਆਪਾਂ ਥੋੜ੍ਹਾ ਜਿਹਾ ਘਿਓ ਰੱਖ ਲਾਂਗੇ ਉਨੇ ਵਿੱਚੋਂ। ਆਪਾਂ ਇੰਨਾ ਕੁ ਘਿਓ ਰੱਖ ਲਿਆ, ਚਮਚਾ ਕੁ ਘਿਓ ਦਾ ਆਪਾਂ ਰੱਖ ਲਿਆ ਇੰਨਾ ਕੁ। ਤੇ ਘਿਓ ਹੋ ਗਿਆ ਆਪਣਾ ਮੈਲਟ। ਤੇ ਹੁਣ ਆਪਾਂ ਪਾਉਣੇ ਆ ਇਹਦੇ ਵਿੱਚ ਸੂਜੀ। ਆਪਾਂ ਸੂਜੀ ਪਾਉਣੇ ਆ। ਸੂਜੀ ਤੁਸੀਂ ਮੋਟੀ ਲੈ ਲਓ, ਪਤਲੀ ਲੈ ਲਓ, ਜਿਹੜੀ ਮਰਜ਼ੀ ਲੈ ਲਓ। ਸੂਜੀ ਬਰੀਕ ਸੂਜੀ ਵੀ ਆਉਂਦੀ ਹੈ, ਮੋਟੀ ਸੂਜੀ ਵੀ ਆਉਂਦੀ ਹੈ, ਜਿਹੜੀ ਮਰਜ਼ੀ ਸੂਜੀ ਲੈ ਲਓ। ਤੇ ਸੂਜੀ ਦੋਨੇ ਵਧੀਆ ਹੁੰਦੀਆਂ ਨੇ ਹਲਵਾ ਬਣਾਉਣ ਦੇ ਲਈ ਤਾਂ। ਤੇ ਜ਼ਿਆਦਾ ਮੋਟੀ ਲੱਗਦੀ ਹੈ ਤਾਂ ਥੋੜ੍ਹਾ ਮਾੜੀ ਜਿਹੀ ਮਿਕਸੀ ਦੇ ਵਿੱਚ ਪੀਸ ਲਓ, ਬਸ ਇਹੀ ਹੁੰਦਾ। ਤੇ ਹੁਣ ਆਪਾਂ ਇਹਨੂੰ ਭੁੰਨਦੇ ਆ ਚੰਗੀ ਤਰ੍ਹਾਂ ਤੇ ਚੰਗੀ ਤਰ੍ਹਾਂ ਭੁੰਨ ਕੇ ਫਿਰ ਤੁਹਾਨੂੰ ਦਿਖਾਉਣੇ ਆਗੇ। ਚੰਗੀ ਤਰ੍ਹਾਂ ਭੁੰਨ ਲਈਏ ਆਪਾਂ ਇਹਨੂੰ। ਹਾਂਜੀ, ਜਿੰਨਾ ਟਾਈਮ ਵਿੱਚ ਆਪਣਾ ਸੂਜੀ ਭੁੰਨਣ ਨੂੰ ਟਾਈਮ ਲੱਗਦਾ ਤੇ ਓਨੇ ਟਾਈਮ ਦੇ ਵਿੱਚ ਆਪਾਂ ਇੱਧਰ ਪਾਣੀ ਗਰਮ ਧਰ ਲੈਂਦੇ ਹੈਗੇ। ਆਪਾਂ ਖੰਡ ਜਿਹੜੀ ਲੈਤੀ ਹੈਗੀ, ਇਹ ਖੰਡ ਤੋਂ 3 ਗੁਣਾ ਵੱਧ ਪਾਣੀ ਪੈਂਦਾ ਹੁੰਦਾ। ਜਿੰਨੀ ਆਪਣੀ ਖੰਡ ਹੁੰਦੀ ਹੈ ਨਾ, ਉਹ ਤੋਂ 3 ਗੁਣਾ ਵੱਧ ਪਾਣੀ ਪੈਂਦਾ ਹੁੰਦਾ ਹੈਗਾ। ਤੇ ਆਪਣੀ ਅੱਧੀ ਕੌਲੀ ਦੇ ਨਾਲੋਂ ਥੋੜ੍ਹਾ ਜਿਹਾ ਪਾਣੀ ਘੱਟ ਵਾ ਤੇ ਆਪਾਂ 1.5 ਕੌਲੀ ਪਾਣੀ ਦੀ, ਅੱਧੀ ਕੌਲੀ ਦੇ ਨਾਲੋਂ ਥੋੜ੍ਹੀ ਜਿਹੀ ਖੰਡ ਘੱਟ ਵਾ, ਆਪਾਂ 1.5 ਕੌਲੀ ਲੈ ਲਈ ਪਾਣੀ ਦੀ। ਆਪਾਂ ਦੂਜਾ ਗੈਸ ਚਲਾ ਕੇ ਉਹਦੇ ਉੱਤੇ ਪਾਣੀ ਤੱਤਾ ਧਰ ਦਈਏ। ਆਪਾਂ ਇਹਦੇ ਵਿੱਚ ਪ੍ਰਸ਼ਾਦ ਜਿਹੜਾ ਆਪਾਂ ਹਲਵਾ ਬਣਾਉਣਾ, ਇਹਦੇ ਵਿੱਚ ਗਰਮ ਪਾਣੀ ਪਾਉਣਾ ਗਾ।
ਸੂਜੀ ਭੁੰਨ ਲਈਏ ਆਪਾਂ। ਜਿੰਨਾ ਚਿਰ ਸੂਜੀ ਭੁੰਨਦੀ ਆ, ਓਨਾ ਚਿਰ ਆਪਣਾ ਪਾਣੀ ਗਰਮ ਹੋ ਜਾਊਗਾ। ਹਾਂਜੀ, ਦੇਖੋ ਜੀ, ਆਪਣੀ ਸੂਜੀ ਜਿਹੜੀ ਭੁੱਜ ਚੁੱਕੀ ਹੈਗੀ। ਦੇਖੋ ਸੂਜੀ ਦਾ ਕਲਰ ਆਪਣੀ ਦਾ, ਆਹ ਕਲਰ ਹੋ ਗਿਆ ਸੂਜੀ ਦਾ, ਦੇਖੋ। ਤੇ ਘਿਓ ਇਹਨੇ ਛੱਡਤਾ ਸੂਜੀ ਨੇ ਸਾਰਾ। ਤੇ ਆਪਾਂ 2 ਕੁ ਮਿੰਟ ਦੇ ਲਈ ਥੱਲੇ ਲਾ ਲਈ ਸੀਗੀ, ਫੋਨ ਆ ਗਿਆ ਸੀ ਆਪਾਂ ਨੂੰ ਵਿੱਚ, ਤੇ ਤਾਂ ਕਰਕੇ ਹੁਣ ਕੜਾਹੀ ਠੰਡੀ ਲੱਗਦੀ ਹੈਗੀ। ਤੇ ਆਪਣੀ ਸੂਜੀ ਭੁੱਜ ਚੁੱਕੀ ਹੈਗੀ। ਤੇ ਹੁਣ ਆਪਾਂ ਇਹਦੇ ਵਿੱਚ ਡਰਾਈ ਫਰੂਟ ਪਾਉਣੇ ਹੈਗੇ। ਆਪਾਂ ਡਰਾਈ ਫਰੂਟ ਹੁਣ ਇਹਦੇ ਵਿੱਚ ਪਾ ਦਿੰਨੇ ਆ। ਨਾਲ ਇਹ ਵੀ ਮਤਲਬ ਆਪਣੇ ਥੋੜ੍ਹੇ ਜਿਹੇ ਪੱਕ ਜਾਣਗੇ, ਤੇ ਕਿਉਂਕਿ ਇਹ ਕੱਚੇ ਹੁੰਦੇ ਨੇਗੇ, ਕੱਚਿਆਂ ਦਾ ਕੱਚਾਪਣ ਜਿਹਾ ਨਾ ਆਵੇ ਖਾਣ ਲੱਗਿਆਂ ਤੋਂ, ਤੇ ਨਾਲ ਹੀ ਇਹ ਰੋਸਟਰ ਜਿਹੇ ਹੋ ਜਾਣਗੇ ਥੋੜ੍ਹੇ ਜਿਹੇ। ਤੇ ਨਾਲ ਹੀ ਹੁਣ ਆਪਾਂ ਇੱਥੇ ਖੰਡ ਪਾ ਦਿੰਨੇ ਆਗੇ, ਤੇ ਆਪਣੀ ਖੰਡ ਵੀ ਥੋੜ੍ਹੀ ਜਿਹੀ ਮੈਲਟ ਹੋ ਜੂਗੀ, ਤੇ ਨਾਲੇ ਆਪਣੇ ਡਰਾਈ ਫਰੂਟ ਜਿਹੜੇ ਪਾਏ ਨੇਗੇ ਉਹ ਹੋ ਜਾਣਗੇ। ਆਪਾਂ ਖੰਡ ਵੀ ਪਾਤੀ। ਤੇ 2 ਕੁ ਮਿੰਟ ਆਪਾਂ ਸਲੋ ਤੇ ਹੀ ਆਪਣਾ ਗੈਸ ਤੇ 2 ਕੁ ਮਿੰਟ ਆਪਾਂ ਇਹਨੂੰ ਖੰਡ ਨੂੰ ਮੈਲਟ ਕਰ ਲੈਂਦੇ ਹਾਂ, ਨਾਲੇ ਤਾਂ ਨਾਲੇ ਆਪਣਾ ਡਰਾਈ ਫਰੂਟ ਰੋਸਟਰ ਹੋ ਜਾਣਗੇ, ਤੇ ਨਾਲੇ ਜਿੰਨੀ ਕੁ ਥੋੜ੍ਹੀ ਜਿਹੀ ਹੋਰ ਆਪਣੀ ਭੁੱਜ ਜੂਗੀ। ਤੇ ਜੇ ਭੈਣੇ ਇਹ ਇੱਥੇ ਨਾ ਕਾਲੀ ਹੋ ਜਾਵੇ ਮਤਲਬ ਸੂਜੀ ਆਪਣੀ, ਤਾਂ ਆਪਾਂ ਇਹਦੇ ਵਿੱਚ ਦੁੱਧ ਪਾ ਸਕਦੇ ਆਂਗੇ। ਜੇ ਆਪਣਾ ਹਲਵਾ ਮਤਲਬ ਆਪਾਂ ਨੂੰ ਲੱਗੇ ਨਾ ਵੀ ਕਾਲਾ ਜਿਹਾ ਹੋ ਗਿਆ, ਤੇ ਕਿਉਂਕਿ ਕਈ ਵਾਰ ਹੈ ਨਾ ਵੀ ਨਹੀਂ ਵੀ ਪਤਾ ਲੱਗਦਾ, ਸੂਜੀ ਥੋੜ੍ਹੀ ਜਿਹੀ ਚੜ੍ਹ ਜਾਂਦੀ ਹੈਗੀ, ਤਾਂ ਫਿਰ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ ਦੁੱਧ। ਦੁੱਧ ਪਾ ਕੇ ਫਿਰ ਇਹ ਚਿੱਟਾ ਹੋ ਜਾਂਦਾ ਗਾ। ਤੇ ਹੁਣ ਆਪਣੀ ਤਾਂ ਸੂਜੀ ਚੰਗੀ ਤਰ੍ਹਾਂ ਭੁੱਜ ਚੁੱਕੀ ਹੈਗੀ। ਆਪਾਂ 2 ਕੁ ਮਿੰਟ ਦੇ ਲਈ ਖੰਡ ਭੁੰਨ ਲਈਏ। ਪਾਣੀ ਆਪਣਾ ਗਰਮ ਆ, ਫਿਰ ਆਪਾਂ ਗਰਮ ਪਾਣੀ ਇਹਦੇ 'ਚ ਪਾ ਦਾਂਗੇ। ਮੈਨੂੰ ਲੱਗਦਾ ਘਿਓ ਤਾਂ ਆਪਣਾ ਹੋਰ ਪੈਂਦਾ ਨੀਗਾ, ਤੇ ਪਾਣੀ ਪਾ ਕੇ ਦੇਖਾਂਗੇ, ਜੇ ਲੋੜ ਪਈ ਤਾਂ ਫਿਰ ਆਪਾਂ ਉੱਪਰ ਪਾਵਾਂਗੇ ਘਿਓ। ਤਾਂ ਮੈਂ ਥੋੜ੍ਹਾ ਜਿਹਾ ਘਿਓ ਰੱਖ ਲਿਆ ਸੀਗਾ। ਤੇ ਬਸ ਇੰਨੀ ਕੁ ਆਪਾਂ ਖੰਡ ਭੁੰਨਣੀ ਸੀਗੀ। ਤੇ ਹੁਣ ਆਪਾਂ ਇਹ 'ਚ ਪਾਉਣੇ ਆਗੇ ਪਾਣੀ। ਪਾਣੀ ਆਪਣੇ ਸਲੋ ਗੈਸ ਕਰਕੇ ਨਾ ਪਾਣੀ ਪਾਇਓ ਤੇ ਹੌਲੀ ਹੌਲੀ, ਕਿਉਂਕਿ ਇੱਕਦਮ ਸੂਜੀ ਫੁੱਲਦੀ ਆ। ਇੱਕਦਮ ਸੂਜੀ ਫੁੱਲਦੀ ਹੈਗੀ, ਤਾਂਹ ਨੂੰ ਆਉਂਦਾ ਪਾਣੀ, ਤੇ ਇਸ ਲਈ ਆਪਾਂ ਸਲੋ ਤੇ ਕਰਕੇ ਪਾਣੀ ਪਾਇਆ ਗਾ। ਹੁਣ ਆਪਾਂ ਇਹਨੂੰ ਹਿਲਾਉਣੇ ਹੈਗੇ।
ਬਸ ਆਪਾਂ ਇਹਨੂੰ ਹਿਲਾਈ ਜਾਣਾ ਇਸ ਤਰ੍ਹਾਂ, ਇਹ ਨਾ ਹੋਵੇ ਵੀ ਆਪਣਾ ਇੱਥੇ ਪ੍ਰਸ਼ਾਦ ਥੱਲੇ ਲੱਗ ਜੇ ਜਾਂ ਗੰਢਾਂ ਵੱਜ ਜਾਣ। ਇੱਥੇ ਬਸ ਇਹੀ ਦੇਖਣਾ ਹੁੰਦਾ ਵੀ ਆਪਣੀ ਸੂਜੀ ਦੀਆਂ ਗੰਢਾਂ ਨਾ ਬਣ ਜਾਣ, ਇਹ ਦੇਖਣਾ ਜ਼ਰੂਰੀ ਹੈ ਭੈਣੇ। ਤੇ ਇਹ ਨਾ ਦੇਖ ਕੇ ਆਪਾਂ ਜ਼ਰੂਰ ਚੱਲਣਾਗਾ ਵੀ ਆਪਣੀ ਸੂਜੀ ਦੀਆਂ ਗੰਢਾਂ ਨਾ ਬਣ ਜਾਣ। ਤੇ ਆਪਾਂ ਇਹਨੂੰ ਹਿਲਾਈ ਜਾਣਾ। ਆਪਾਂ ਸਾਰਾ ਪਾਣੀ ਪਾ ਦਈਏ। ਇਹ ਸਾਰਾ ਪਾਣੀ ਪਾਤਾ, ਬਸ ਥੋੜਾ ਜਿਹਾ ਰੱਖਿਆ ਗਾ। ਤੇ ਹੁਣ ਇਹ ਜਦੋਂ ਬਣ ਗਿਆ, ਆਪਾਂ ਤੁਹਾਨੂੰ ਬਣਿਆ ਹੋਇਆ ਦਿਖਾਉਣੇ ਆ। ਦੇਖੋ ਭੈਣੇ, ਆਪਾਂ ਹਿਲਾਉਂਦੇ ਹਿਲਾਉਂਦੇ ਤੇ ਜਮਾ ਪ੍ਰਸ਼ਾਦ ਆਪਣਾ ਬਣ ਗਿਆ। ਤੇ souji da halwa ਆਪਣਾ ਬਣ ਕੇ, ਪ੍ਰਸ਼ਾਦ ਵੀ ਕਹਿੰਦੇ ਭੈਣੇ, souji da halwa ਵੀ ਕਹਿ ਦਿੰਦੇ ਨੇ। ਤੇ ਆਪਾਂ ਹਜੇ ਇਹਨੂੰ ਹੋਰ ਹਿਲਾਵਾਂਗੇ, ਤੇ ਕਿਉਂਕਿ ਹਜੇ ਇਹਦੇ 'ਚ ਪਾਣੀ ਲੱਗਦਾ ਆਪਾਂ ਨੂੰ, ਤੇ 2 ਕੁ ਮਿੰਟ ਦੇ ਲਈ। ਤੇ ਉੱਦਾਂ ਤਾਂ ਕੜਾਹੀ ਵੀ ਗਰਮ ਆ ਗਈ, ਤੇ ਬਹੁਤ ਗਰਮ ਹੁੰਦੀ ਕੜਾਹੀ। ਤੇ ਇੱਥੇ ਆਪਾਂ ਜਿਹੜਾ ਆਪਣਾ ਘਿਓ ਬਚਿਆ ਹੋਇਆ ਹੈਗਾ, ਇੱਥੇ ਆਪਾਂ ਉਹ ਪਾਉਣੇ ਆ ਇਹਦੇ ਵਿੱਚ। ਆ ਦੇਖੋ, ਆਪਣਾ ਜਿਹੜਾ ਘਿਓ ਬਚਿਆ ਹੋਇਆ ਹੈਗਾ, ਆਪਾਂ ਉਹ ਵੀ ਇਹਦੇ ਵਿੱਚ ਪਾ ਦਿੰਦੇ ਹੈਗੇ, ਕਿਉਂਕਿ ਇਹ ਜਦੋਂ ਆਪਾਂ ਖਾਣਾ ਜਦ ਤੱਕ ਇਹ ਇਸੇ ਤਰ੍ਹਾਂ ਹੀ ਰਹੇ। ਦੇਖੋ ਆਪਣੇ ਬਹੁਤ ਆਸਾਨ ਆ ਇਹ ਬਣਾਉਣਾ, ਕੋਈ ਔਖਾ ਨਹੀਂਗਾ। ਤੇ ਗੈਸ ਆਪਾਂ ਹੁਣ ਬੰਦ ਕਰ ਦਿੰਦੇ ਆਂਗੇ। ਤੇ ਗੈਸ ਆਪਾਂ ਬੰਦ ਕਰਤੀ। ਤੇ ਹੁਣ ਇਹਦਾ ਸੇਕ ਬਹੁਤ ਹੈਗਾ ਕੜਾਹੀ ਦਾ ਹੀ, ਤੇ ਉਹਦੇ ਨਾਲ ਹੀ ਵਧੀਆ ਇਹਨੇ ਬਣ ਜਾਣਾ ਗਾ। ਵਧੀਆ ਬਣ ਗਿਆ ਭੈਣੇ, ਬਣਨਾ ਹੋਰ ਕੀ ਹੈਗਾ। ਤੇ ਦੇਖੋ ਕਿੰਨਾ ਵਧੀਆ ਬਣ ਗਿਆ। ਦੇਖੋ, ਦੇਖੋ ਭੈਣੇ, ਕਿੰਨਾ ਵਧੀਆ ਬਣ ਗਿਆ। ਆਪਾਂ ਤੁਹਾਨੂੰ ਕੌਲੀ 'ਚ ਪਾ ਕੇ ਦਿਖਾਉਣੇ ਹੈਗੇ। ਆ ਦੇਖੋ ਭੈਣੇ, ਕਿੰਨਾ ਵਧੀਆ ਲੱਗਦਾ ਆਪਣਾ ਹਲਵਾ ਬਣਿਆ ਹੋਇਆ। ਤੇ ਤੁਸੀਂ ਵੀ ਇਸ ਤਰ੍ਹਾਂ ਹੀ ਬਣਾਇਓ ਭੈਣੇ, ਤੇ ਬਣਾ ਕੇ ਦੇਖਿਓ ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਭੈਣੇ। ਵੀਡੀਓ ਨੂੰ ਦੇਖਣ ਲਈ ਤੁਹਾਡਾ ਧੰਨਵਾਦ। ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਭੈਣੇ। ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਘੰਟੀ ਦਾ ਬਟਨ ਭੈਣੇ ਉਹਨੂੰ ਨੱਪ ਦਿਓ, ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾ ਕਰੇ। ਆਪਣੀ ਡੇਲੀ ਵੀਡੀਓ ਸਵੇਰ 9 ਵਜੇ ਆਉਂਦੀ ਹੈਗੀ। ਨਵੀਂ ਨਵੀਂ ਰੈਸਪੀ ਦੇ ਦੇਖਣ ਦੇ ਲਈ ਮੇਰਾ ਚੈਨਲ ਸਬਸਕ੍ਰਾਈਬ ਕਰੋ। ਤੇ ਚੰਗਾ ਭੈਣੇ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਤਬ ਤੱਕ ਲਈ ਸਤਿ ਸ੍ਰੀ ਅਕਾਲ।